ਹੰਸ ਜੀ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, welcome.
ਸਤਿ ਸ਼੍ਰੀ ਅਕਾਲ ਰੋਮਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ। ਆਈ ਨੋ ਕਿ ਤੁਹਾਡੇ ਵਾਸਤੇ ਬਹੁਤ ਦੁੱਖ ਦੀ ਘੜੀ ਹੈ ਇਹ। ਪੂਰਨ ਚੰਦ ਸ਼ਾਹਕੋਟੀ ਜੀ, ਜਿਹੜੇ ਕਿ ਸ਼ਾਇਦ ਕਿਸੇ ਤਾਰੁਫ਼ ਦੇ ਮੁਹਤਾਜ ਨਹੀਂ, ਇਸ ਦੁਨੀਆ ਤੋਂ ਕੂਚ ਕਰ ਗਏ ਨੇ।
ਹਾਂਜੀ
ਪੰਜ ਛੇ ਮਿੰਟ ਲਈ ਮੈਂ ਚਾਹੁੰਦਾ ਕਿ ਇੱਕੋ ਸਾਹੇ ਤੁਸੀਂ ਆਪਣੇ ਹਾਵ ਭਾਵ, ਉਹਨਾਂ ਦੀ ਸ਼ਖਸੀਅਤ, ਉਹ ਤੁਹਾਡੇ ਉਸਤਾਦ ਸਨ, ਤੁਹਾਡੇ ਪਿਤਾ ਜੀ ਵਾਂਗ ਸਦਾ ਤੁਹਾਨੂੰ ਪਿਆਰ ਦਿੰਦੇ ਰਹੇ, ਤੁਹਾਡਾ ਆਪਸ ਵਿੱਚ ਬੜਾ ਲੰਬਾ ਸਾਥ ਵੀ ਰਿਹਾ, ਕੀ ਕਹਿਣਾ ਚਾਹੋਗੇ?
ਰੋਮਾਣਾ ਸਾਹਿਬ, ਇਸ ਤਰ੍ਹਾਂ ਹੀ ਆ ਜਿਵੇਂ ਕਿਲਾ ਹੀ ਢਹਿ ਢੇਰੀ ਹੋ ਜਾਏ। ਇਹ ਸਾਲ ਐਸਾ ਚੜ੍ਹਿਆ ਜਿੱਥੇ ਵੱਡੇ ਵੱਡੇ ਪਹਿਲਾਂ ਫਨਕਾਰ ਚਲੇ ਗਏ, ਬੜਾ ਦੁੱਖ ਔਰ ਬੜਾ ਹਿਜਰ, ਬੜਾ ਗਮਜ਼ਦਾ ਇਹ ਪੀਰੀਅਡ ਸੀ। ਮੇਰੇ ਉਸਤਾਦ ਜੀ ਮੇਰਾ ਆਸਰਾ ਸੀ, ਮੈਂ ਬਚਪਨ 'ਚ ਹੀ ਉਹਨਾਂ ਦੇ ਚਰਨਾਂ 'ਚ ਆ ਗਿਆ ਸੀ। ਮੈਂ ਅੱਗੇ ਵੀ ਅਰਜ਼ ਕਰਦਾ ਹੁੰਦਾ ਕਿ ਬਾਇਓਲੋਜੀਕਲੀ ਮੇਰੇ ਮਾਂ-ਬਾਪ ਸਰਦਾਰ ਅਰਜਨ ਸਿੰਘ, ਮੇਰੇ ਮਾਤਾ ਜੀ ਅਜੀਤ ਕੌਰ ਜੀ ਨੇ ਮੈਨੂੰ ਜਨਮ ਦਿੱਤਾ, ਲੇਕਿਨ ਪਰਵਰਿਸ਼ ਮੇਰੀ, ਤਰਬੀਅਤ ਮੇਰੀ, ਤਾਲੀਮ ਮੇਰੀ, ਮੈਨੂੰ ਬੋਲਣਾ, ਮੈਨੂੰ ਵਿਚਰਨਾ, ਮੈਨੂੰ ਗਾਉਣਾ, ਮੈਨੂੰ ਜੀਵਨ ਜਾਚ, ਮੈਨੂੰ ਜਿੱਦਾਂ ਗੁੰਗੇ ਨੂੰ ਯਾਨੀ ਲਫ਼ਜ਼ਾਂ ਦੀ, ਹਰਫਾਂ ਦਾ, ਸੁਰਾਂ ਦਾ ਗਿਆਨ, ਸੰਗੀਤ ਦਾ ਗਿਆਨ ਦੇਣ ਵਾਲੀ ਹਸਤੀ ਅੱਜ ਸਾਨੂੰ ਛੱਡ ਗਈ। ਵਾਕਿਆ ਉਹ ਮੇਰੇ ਮਾਂ ਬਾਪ ਵੀ ਚਲੇ ਗਏ ਦੁਨੀਆ ਤੋਂ ਤੇ ਲੇਕਿਨ ਮੈਨੂੰ ਲੱਗਾ ਅੱਜ ਮੈਂ ਯਤੀਮ ਹੋ ਗਿਆ, ਬਸ ਇੱਦਾਂ ਦੀ ਫੀਲਿੰਗ ਹੈ ਰੋਮਾਣਾ ਸਾਹਿਬ।
ਆਂਦੇ ਨੇ ਹੰਸਰਾਜ ਜੀ ਕਿ ਕਲਾਕਾਰ ਤਾਂ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ ਔਰ ਤੁਹਾਡੇ ਅੰਦਰ ਬਚਪਨ ਵਿੱਚ ਰੁਚੀ ਤਾਂ ਹੋਏਗੀ, ਲੇਕਿਨ ਪਹਿਲਾਂ ਪਹਿਲ ਵਾਲਾ ਕੋਈ ਐਸੀ ਯਾਦ ਜਿਹੜੀ ਜੁੜੀ ਹੋਈ ਤੁਹਾਡੇ ਨਾਲ ਕਿ ਜਿਨ੍ਹਾਂ ਨੇ ਇੱਕ ਸਧਾਰਨ ਗਾਉਣ ਵਾਲੇ ਬਾਲਕ ਨੂੰ ਪਦਮ ਸ਼੍ਰੀ ਹੰਸਰਾਜ ਹੰਸ ਬਣਾਇਆ ਹੈਗਾ, ਉਹ ਕੋਈ ਖਾਸ ਗੱਲ, ਕੋਈ ਗੁੜ੍ਹਤੀ, ਕੋਈ ਐਸੀ ਸਿੱਖਿਆ?
ਹਾਂਜੀ ਰੋਮਾਣਾ ਸਾਹਿਬ, ਉਹ ਸਿਰਫ ਸਿੰਗਰ ਨਹੀਂ ਸੀ, ਉਹ ਸੂਫੀ ਸੰਤ ਸਨ। ਉਹ ਜੋ ਉਹਨਾਂ ਨੇ ਸੱਚ ਜੀਵਿਆ ਤੇ ਸੱਚ ਹੀ ਬੋਲਿਆ, ਤੇ ਸੱਚ ਜਦੋਂ ਬੋਲਦਾ ਸ਼ਖਸੀਅਤ ਕੋਈ ਵੀ, ਉਹ ਸਮਝੋ ਮਾਲਕ ਦੀ ਜ਼ੁਬਾਨ ਹੁੰਦੀ ਹੈ। ਮੈਨੂੰ ਉਹਨਾਂ ਨੇ ਜੋ ਜੋ ਕਿਹਾ ਸੀ ਉਹੀ ਮੇਰੀ ਜ਼ਿੰਦਗੀ ਵਿੱਚ ਵਾਪਰਿਆ। ਮੈਂ ਤੂੰਬੀ ਨਾਲ ਇੱਕ ਤਾਰੇ ਤੇ ਤੂੰਬੀ ਨਾਲ ਯਮਲਾ ਜੀ ਦੇ ਗੀਤ ਗਾਉਂਦਾ ਸੀ ਬਚਪਨ 'ਚ। ਮੇਰੀ ਦਸ ਬਾਰਾਂ ਸਾਲ ਦੀ ਹੀ ਉਮਰ ਸੀਗੀ। ਫਿਰ ਜਦੋਂ ਇਹ ਆਏ ਤੇ ਇੱਕਦਮ ਜਿੱਦਾਂ ਖੂਨ ਹੀ ਬਦਲੀ ਹੋ ਗਿਆ। ਫਿਰ ਮੈਨੂੰ ਇਹਨਾਂ ਨੇ ਕਲਾਸੀਕਲ ਔਰ ਸੂਫੀਜ਼ਮ ਕੀ ਹੁੰਦਾ ਤੇ ਸੂਫੀ ਕਲਾਮ ਕਿਵੇਂ ਗਾਉਣਾ ਚਾਹੀਦਾ, ਫੋਕ ਮਿਊਜ਼ਿਕ ਕੀ ਹੁੰਦਾ। ਉਹਨਾਂ ਨੇ ਕਿਹਾ, ਬੇਟਾ ਮੈਂ ਤਾਂ ਇਹੀ ਗਾਇਆ ਕਿ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਮੈਂ ਕੁੱਲੀ 'ਚ ਨਿਭਾ ਕਰ ਗਿਆ, ਮੈਂ ਆਪਣੇ ਆਪ ਨੂੰ ਰੈਜ਼ੀਡੈਂਟ ਕਦੇ ਨਹੀਂ ਮੰਨਿਆ, ਮੈਂ ਟਰੈਵਲਰ ਮੰਨਦਾ ਹਾਂ ਕਿ ਮੈਂ ਟਰੈਵਲ ਕਰ ਰਿਹਾ ਇਸ ਧਰਤੀ 'ਤੇ, ਮੈਂ ਸਾਦਾ ਜ਼ਿੰਦਗੀ ਜੀਣਾ ਚਾਹੁੰਦਾ, ਪਰ ਇਹ ਜਿਹੜੀ ਗਰੀਬੀ ਹੈ ਨਾ, ਇਹ ਵੀ ਲਾਹਨਤ ਹੈ ਪੁੱਤਰ, ਤੇ ਮੇਰੀ ਖੁਆਇਸ਼ ਹੈ ਕਿ ਤੂੰ ਵਰਸੇਟਾਈਲ ਆਰਟਿਸਟ ਬਣ ਔਰ ਸ਼ੋਹਰਤ ਯਾਫਤਾ ਬਣ ਤੇ ਕਮਰਸ਼ੀਅਲੀ ਵੀ ਕੰਮ ਕਰ। ਸੋ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਦੀ ਤਾਲੀਮ ਦਿੱਤੀ ਕਿ ਅੱਜ ਕੋਈ ਵੀ ਸਿਨਫ ਹੋਵੇ, ਮੈਨੂੰ ਉਹਨਾਂ ਨੇ ਉਸ ਤੋਂ ਵਾਕਿਫ ਕਰ ਦਿੱਤਾ। ਯਾਨੀ ਫੋਕ ਗਾਵਾਂ ਮੈਂ, ਕਵਾਲੀ ਗਾਵਾਂ, ਕਲਾਸੀਕਲ ਜਾਂ ਕਿਸੇ ਵੀ ਤਰ੍ਹਾਂ ਦਾ ਭਜਨ, ਗੁਰਬਾਣੀ ਸ਼ਬਦ, ਤੇ ਮੈਨੂੰ ਕੋਈ ਪਤਾ ਹੁੰਦਾ ਕਿ ਇਹਦੀ ਗ੍ਰਾਮਰ ਕੀ ਆ। ਇਹ ਮੇਰੇ ਉਸਤਾਦ ਜੀ ਦੀ ਦੇਣ ਹੈ ਜੀ, ਕਿਉਂਕਿ ਉਹ ਸੰਤ ਸਨ, ਉਹ ਫਕੀਰ ਸਨ, ਉਹ ਸਾਦਾ ਜ਼ਿੰਦਗੀ। ਉਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਜੀ ਹੁਣ ਬਹੁਤ ਕੰਮ ਸਲੀਮ ਹੋਣਾਂ ਦਾ ਵੀ ਚੱਲ ਪਿਆ, ਮੇਰਾ ਵੀ ਤੁਹਾਡੀ ਜੁੱਤੀ ਸਦਕਾ, ਤੇ ਤੁਹਾਨੂੰ ਇੱਕ ਖੂਬਸੂਰਤ ਇੱਕ ਮੇਰਾ ਖੁਆਇਸ਼ ਹੈ ਕਿ ਬੰਗਲਾ ਬਣਾ ਕੇ ਦਈਏ। ਕਹਿਣ ਲੱਗੇ, ਬੇਟਾ ਮੈਂ ਪੱਕਾ ਮਨ ਥੋੜ੍ਹੀ ਲਗਾਇਆ ਹੋਇਆ, ਤੁਸੀਂ ਰਹੋ ਇੱਥੇ ਮਹਿਲਾਂ 'ਚ, ਮੈਨੂੰ ਪੁੱਤਰ ਇੱਦਾਂ ਮੁੜ ਕੇ ਨਹੀਂ ਕਹਿਣਾ, ਮੈਂ ਕੁੱਲੀ 'ਚ ਬਹੁਤ ਖੁਸ਼ ਹਾਂ।
ਹੂੰ
ਸੋ ਫਕੀਰ ਸੀਗੇ ਉਹ।
ਜੋ ਤੁਸੀਂ ਉਹਨਾਂ ਕੋਲੋਂ ਸਿੱਖਿਆ ਹਾਸਲ ਕੀਤੀ, ਜੋ ਤੁਹਾਡੇ ਪਹਿਲਾਂ ਪਹਿਲ ਬਚਪਨ ਦੇ ਵਿੱਚ ਤੁਸੀਂ ਦੱਸਿਆ ਕਿ ਯਮਲਾ ਜੀ ਦੇ ਗੀਤ ਗਾਇਆ ਕਰਦੇ ਸੀਗੇ, ਲੇਕਿਨ ਡੈਸਟਨੀ ਜਿਹਨੂੰ ਕਹਿੰਦੇ ਆ, ਜਿਹਨੂੰ ਕਿਸਮਤ ਕਹਿੰਦੇ ਆ, ਹਰੇਕ ਵਿਅਕਤੀ ਆਪਣੀ ਆਪ ਲਿਖਾ ਕੇ ਲੈ ਕੇ ਆਉਂਦਾ ਹੈ।
ਔਰ ਹਾਂਜੀ
ਉਸ ਤੋਂ ਬਾਅਦ ਤੁਸੀਂ ਆਪ ਵੀ ਜ਼ਿਕਰ ਕੀਤਾ ਹੈਗਾ, ਤੁਹਾਡਾ ਬਾਲੀਵੁੱਡ ਦੇ ਗੀਤ ਔਰ ਵਿਸ਼ਵ ਦੇ ਵਿੱਚ ਤੁਹਾਡਾ ਨਾਮ ਹੈ। ਅਮਰੀਕਾ ਦੀਆਂ ਯੂਨੀਵਰਸਿਟੀ ਦੇ ਵਿੱਚ ਤੁਸੀਂ ਸੰਗੀਤ ਦੀ ਤਾਲੀਮ ਜਿਹੜੀ ਹੈ ਉਹ ਆਪਣੇ ਜਿਹੜੇ ਵਿਦਿਆਰਥੀਆਂ ਨੂੰ ਦਿੰਦੇ ਰਹੇ ਔਰ ਭਾਂਤ ਭਾਂਤ ਦੇ ਵੰਨ ਸੁਵੰਨਤਾ ਵਾਲੇ ਗੀਤ, ਨੱਚਣ ਕੁੱਦਣ ਵਾਲੇ ਗੀਤ ਤੁਸੀਂ ਗਾਏ।
ਹਾਂਜੀ
ਤੁਸੀਂ ਯਾਨੀ ਕੋਈ ਐਸਾ ਜਿਹੜਾ ਪਹਿਲੂ ਛੱਡਿਆ ਨਹੀਂ ਜਿਹਦੇ ਵਿੱਚ ਨਾਮ ਨਾ ਬਣਾਇਆ ਹੋਵੇ। ਹਾਲ ਹੀ ਵਿੱਚ ਤੁਸੀਂ ਇੱਥੇ ਪਰਫਾਰਮ ਕਰਕੇ ਗਏ ਹੋ, ਲੋਕਾਂ ਨੇ ਬੇਹੱਦ ਪਸੰਦ ਕੀਤਾ ਤੁਹਾਨੂੰ। ਕਦੇ ਇੰਜ ਹੋਇਆ ਸੀਗਾ ਕਿ ਉਸਤਾਦ ਪੂਰਨ ਚੰਦ ਸ਼ਾਹਕੋਟੀ ਹੁਣ ਤੁਹਾਨੂੰ ਕਿਹਾ ਹੋਵੇ ਕਿ ਯਾਰ ਹੰਸ, ਆਹ ਤਾਂ ਬੇਸ਼ੱਕ ਤੂੰ ਨਾ ਵੀ ਗਾਉਂਦਾ?
ਹਾਂਜੀ ਮੈਨੂੰ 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 ਹਮੇਸ਼ਾ ਉਹ ਹਦਾਇਤ ਕਰਦੇ ਸਨ, ਜਿਹੜਾ ਕੰਮ ਵੀ ਬਿਨਾਂ ਪੁੱਛਿਆਂ ਕੀਤਾ ਉਹਦੇ 'ਚ ਕਾਮਯਾਬੀ ਨਹੀਂ ਹੋਈ। ਉਹਨਾਂ ਉਹ ਬਹੁਤ ਖੁਸ਼ ਹੋਏ ਹੁਣ ਜਦੋਂ ਮੈਂ ਸਿਆਸਤ ਨੂੰ ਛੱਡ ਕੇ ਤੇ ਫਿਰ ਮੌਸੀਕੀ ਸੰਗੀਤ ਵੱਲ ਰੁਝਾਨ ਮੇਰਾ ਹੋਇਆ, ਤੇ ਮੈਨੂੰ ਪੁੱਛਦੇ ਨੇ ਕੈਨੇਡਾ ਕਿੱਦਾਂ ਰਿਹਾ।
ਹੂੰ ਹੂੰ
ਪਹਿਲਾਂ ਤਾਂ ਮੈਂ ਇਸ ਮੈਂ ਸੋਚਦਾ ਸੀ ਕਿ ਕਿਉਂਕਿ ਇੱਥੇ ਟੋਰਾਂਟੋ ਵੀ ਬਹੁਤ ਕਿਰਪਾ ਕੀਤੀ ਸੰਗਤ ਨੇ, ਬਹੁਤ ਤਾਦਾਦ 'ਚ ਆਏ, ਇੰਨੀ ਸੀ ਕਿ ਸਾਨੂੰ ਸ਼ੋਅ ਉੱਥੇ ਅਨਾਉਂਸ ਕਰਨਾ ਕਿਹਾ ਕਿ ਤੀਹ ਤਰੀਕ ਨੂੰ ਰਿਪੀਟ ਕਰਾਂਗੇ। ਮੈਨੂੰ ਇਹ ਸੀਗਾ ਕਿ ਟੋਰਾਂਟੋ ਹੋ ਗਿਆ, ਕੈਲਗਰੀ ਹੋ ਗਿਆ, ਵੈਨਕੂਵਰ ਵਾਲਿਆਂ ਨੇ ਤਾਂ ਕਮਾਲ ਹੀ ਕਰਤੀ, ਬਹੁਤ ਪਿਆਰ ਦਿੱਤਾ। ਮੈਨੂੰ ਇਹ ਸੀਗਾ ਕਿ ਤੀਹ ਤਰੀਕ ਨੂੰ ਸ਼ੋਅ ਕਰਕੇ ਮੈਂ ਬੜੀ ਦੇਰ ਬਾਅਦ ਆਇਆ, ਪੰਦਰਾਂ ਸੋਲਾਂ ਸਾਲ, ਮੈਂ ਹਫ਼ਤਾ ਦੋ ਹਫ਼ਤੇ ਨਾ ਜਸਟ ਪ੍ਰੋਗਰਾਮ ਨਹੀਂ ਕਰਨਾ, ਵੈਸੇ ਰਹਿਣਾ ਚਾਹੁੰਦਾ ਕੈਨੇਡਾ। ਲੇਕਿਨ ਇੱਕ ਦਿਨ ਮੈਨੂੰ ਫੋਨ ਆਇਆ ਰੋਮਾਣਾ ਸਾਹਿਬ, ਕਹਿੰਦੇ ਕਾਕਾ ਕਾਕਾ ਤੂੰ ਕਦੋਂ ਆਉਣਾ?
ਹੂੰ ਹੂੰ ਹੂੰ
ਮੈਂ ਕਿਹਾ ਜੀ ਹੁਕਮ ਕਰੋ। ਤੂੰ ਮੈਨੂੰ ਹੁਣ ਮਿਲਣਾ ਜਾਂ ਬਾਅਦ ਚ ਮਿਲਣਾ?
ਹੂੰ
ਦੇਖੋ ਫਕੀਰ ਦੀ ਰਮਜ਼, ਹੁਣ ਮਿਲਣਾ ਜਾਂ ਬਾਅਦ ਚ ਮਿਲਣਾ, ਯਾਨੀ ਮੈਂ ਸਮਝ ਗਿਆ ਗੱਲ ਰਮਜ਼। ਮੈਂ ਕਿਹਾ ਢਿੱਲਾ ਆ, ਸਿਹਤ ਢਿੱਲੀ ਹੈ ਉਹਨਾਂ ਦੀ। ਮੈਂ ਫਿਰ ਇੱਕਦਮ ਪ੍ਰਮੋਟਰ ਸਾਹਿਬਾਨ ਨੂੰ ਕਿਹਾ ਕਿ ਮੈਂ ਫੇਰ ਆਵਾਂਗਾ, ਇੱਕਦਮ ਮੇਰੀ ਟਿਕਟ ਕਰਾ ਦਿਓ, ਮੈਂ ਵਾਪਸ ਜਾਣਾ। ਫਿਰ ਮੈਂ ਰੋਜ਼ ਹੀ, ਹੁਣ ਅਸੀਂ ਇਕੱਠੇ ਰਹਿੰਦੇ ਸੀ, ਰਾਤੀ ਵੀ ਇਕੱਠੇ ਸੀ, ਤੇ ਚੇਤਨ ਬੜੇ ਸੀ ਜਿਤਨਾ ਵੀ।
ਹੂੰ ਹੂੰ
ਉਹਨਾਂ ਦਾ ਐਕਚੁਅਲੀ ਉੱਨੀ ਸੌ ਨੱਬੇ ਵਿੱਚ ਬਹੁਤ ਸਵੇਅਰ ਐਕਸੀਡੈਂਟ ਹੋ ਗਿਆ ਸੀ, ਉਮਰ ਇੰਨੀ ਨਹੀਂ ਸੀ, ਚੁਹੱਤਰ ਦੀ ਕਰੀਬ ਹੋਣੇ ਆ, ਲੇਕਿਨ ਉਹਨਾਂ ਨੂੰ ਐਕਸੀਡੈਂਟ ਹੋ ਗਿਆ, ਫਿਰ ਥੋੜ੍ਹਾ ਪੈਰਾਲਾਈਜ਼ ਦਾ ਅਟੈਕ ਹੋ ਗਿਆ, ਦੋ ਸਟੰਟ ਵੀ ਪਏ, ਲੇਕਿਨ will power ਦੇ ਸਿਰ ਤੇ ਇੰਨੇ ਸਾਲ ਉਹ ਕੱਟ ਗਏ।
ਹੂੰ ਜੀ
ਜੁਰਤ ਵਾਲੇ ਬਹੁਤ ਸੀਗੇ ਔਰ ਰੱਬ ਤੇ ਯਕੀਨ ਕਰਨ ਵਾਲੇ ਬਹੁਤ ਸੀਗੇ।
ਜੀ ਹੰਸ ਜੀ, ਤੁਸੀਂ ਸਮਾਂ ਕੱਢਿਆ ਸਾਡੇ ਵਾਸਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਬਸ ਉਹੀ ਗੱਲ ਹੋਈ ਜਿਹੜੀ।
ਮੈਂ ਸਮਝਦਾ ਹਾਂ ਕਿ ਲੈਜੈਂਡਸ ਜਿਹੜੇ ਨੇ ਉਹ ਜਿਉਂਦੇ ਰਹਿੰਦੇ ਨੇ ਔਰ ਤੁਹਾਡੇ ਵਿੱਚ, ਸਲੀਮ ਦੇ ਵਿੱਚ ਤੇ ਹੋਰਾਂ ਆਪਣੇ ਜਿਹੜੇ ਚੇਲਿਆਂ ਬਾਲਕਿਆਂ ਦੇ ਵਿੱਚ ਉਹ ਹਮੇਸ਼ਾ ਜਿਉਂਦੇ ਰਹਿਣਗੇ। ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ,
ਤੁਹਾਡੀ ਬਹੁਤ ਮਿਹਰਬਾਨੀ ਰੋਮਾਣਾ ਸਾਹਿਬ, ਕੈਨੇਡਾ ਦੀ ਸੰਗਤ ਦਾ ਮੈਂ ਸ਼ੁਕਰਗੁਜ਼ਾਰ ਹਾਂ ਜੀ, ਬਹੁਤ ਮਿਹਰਬਾਨੀ।
ਸ਼ੁਕਰੀਆ ਜੀ।